ਹੈਲੋ ਜੀ, ਸਭ ਨਾਲ ਪਹਿਲਾਂ ਤਾਂ ਮੈਂ ਅੱਜ ਥੋੜਾ ਜਿਹਾ ਤੁਹਾਡੇ ਨਾਲ ਸਵੇਰੇ ਸਵੇਰੇ ਗੱਲ ਕਰ ਰਹੀ ਹਾਂ ਵੀਡੀਓ ਨੂੰ ਲੈ ਕੇ। ਕੱਲ ਦਾ ਕੁਝ ਜਿਹੜਾ ਹਾਦਸਾ ਸਾਡੇ ਮਤਲਬ ਹੋਇਆ ਜਹਾਜ਼ ਨੂੰ ਲੈ ਕੇ, ਸਾਰੇ ਜਾਣਦੇ ਹੋਵੋਗੇ ਤੇ ਕੁਝ ਨਹੀਂ ਜਾਣਦੇ ਹੋਵੋਗੇ। ਔਰ ਜਿਹੜਾ ਉਹ ਹਾਦਸਾ ਹੋਇਆ ਹੈ, ਮੈਕਸਿਮਮ ਅਹਿਮਦਾਬਾਦ ਦੇ ਵਿੱਚ ਹੋਇਆ। ਟਾਈਮਿੰਗ ਦੇਖਿਆ ਜਾਵੇ ਤਾਂ ਇੱਕ ਅਠੱਤੀ ਦਾ ਟਾਈਮ ਹੈਗਾ ਸੀ ਜਦੋਂ ਜਹਾਜ਼ ਨੇ ਉਡਾਨ ਭਰੀ ਤੇ ਉਡਾਨ ਦੇ ਕੁਝ ਹੀ ਤੀਹ ਸੈਕਿੰਡ ਦੇ ਵਿੱਚ ਵਿੱਚ ਉਹ ਜਹਾਜ਼ ਅਚਾਨਕ ਗਿਰਿਆ, ਜਿਸ ਨਾਲ ਧਮਾਕਾ ਹੋ ਗਿਆ। ਬਹੁਤ ਸਾਰੇ ਲੋਕ ਆਪਣੀ ਕੁਝ ਸ਼ੌਂਕ, ਕੁਝ ਸੁਪਨੇ, ਕੁਝ ਆਪਣੇ ਲੈ ਕੇ ਆਪਣੇ ਅਰਮਾਨਾਂ ਨੂੰ ਉਡਾਨ ਭਰਨ ਲਈ ਜਾ ਰਹੇ ਸੀ, ਜਿਸ ਉਡਾਨ ਦੇ ਵਿੱਚ ਇੰਨਾ ਭਾਰਾ ਨੁਕਸਾਨ ਹੋਇਆ ਤੇ ਉਡਾਨ ਦੇ ਨਾਲ ਉਹਨਾਂ ਦੇ ਸੁਪਨੇ ਵੀ ਰੱਦ ਹੋ ਗਏ। ਸੁਣਨ ਚ ਆਇਆ ਕਿ ਦੋ ਸੌ ਇਕਤਾਲੀ ਲੋਕਾਂ ਦੀ ਜਿਹੜੀ ਕਿ ਮੌਤ ਹੋ ਚੁੱਕੀ, ਜਿਹਦੇ ਵਿੱਚ ਸਿਰਫ ਇੱਕ ਹੀ ਇਨਸਾਨ ਬਚਿਆ, ਸਿਰਫ ਇੱਕ ਹੀ ਇਨਸਾਨ। ਰੱਬ ਨੇ ਕੁਛ ਉਹਦੇ ਭਾਗਾਂ 'ਚ ਲਿਖਿਆ ਹੋਏਗਾ, ਉਹ ਵਿਧੀ ਦਾ ਵਿਧਾਨ ਹੋਏਗਾ, ਕੁਛ ਸੋਚਿਆ ਹੋਏਗਾ, ਤਾਂ ਇੰਨਿਆਂ ਵਿੱਚੋਂ ਸਿਰਫ ਇੱਕ ਹੀ ਇਨਸਾਨ ਬਚ ਪਾਇਆ। ਜਦੋਂ ਇਹ ਖਬਰ ਮੈਂ ਸੁਣਦੀ ਹਾਂ ਤਾਂ ਮੈਨੂੰ ਇਹ ਖਬਰ ਨੇ ਬਿਲਕੁਲ ਮੇਰੇ ਮਨ ਨੂੰ ਹਿਲਾ ਕੇ ਰੱਖ ਦਿੱਤਾ। ਵੈਸੇ ਤਾਂ ਮੈਨੂੰ ਨਹੀਂ ਸੀ ਪਤਾ, ਅਚਾਨਕ ਦੇ ਵਿੱਚ ਜਦੋਂ ਮੈਂ ਆਪਣਾ ਨਿਊਜ਼ ਚੈੱਕ ਕਰਦੀ ਹਾਂ ਤੇ ਨਿਊਜ਼ ਦੇ ਵਿੱਚ ਇਹ ਖਬਰ ਫੈਲੀ ਹੋਈ ਸੀ, ਜੋ ਫੈਲੀ ਖਬਰ ਜਿਹੜੀ ਕਿ ਮੈਂ ਤੁਹਾਡੇ ਅੱਗੇ ਸੁਨੇਹਾ ਦੇ ਰਹੀ ਹਾਂ। ਮੈਨੂੰ ਇਸ ਚੀਜ਼ ਨੂੰ ਸੁਣ ਕੇ ਇਸ ਚੀਜ਼ ਦਾ ਆ ਰਿਹਾ ਹੈ ਕਿ ਨਹੀਂ ਸੀ ਪਤਾ ਉਸ ਨੂੰ, ਉਡਾਨ ਭਰਨ ਲਈ ਉਹ ਜਾ ਰਿਹਾ ਸੀ, ਨਹੀਂ ਸੀ ਪਤਾ ਕਿ ਉਹਨੇ ਉਡਾਨ ਦੇ ਵਿੱਚ ਆਪਣੇ ਆਪ ਨੂੰ ਹੀ ਹਮਲੇ ਦੇ ਪ੍ਰਪਤੀ ਕਰ ਲੈਣਾ। ਉਡਾਨ ਭਰਨ ਜਾ ਰਿਹਾ ਸੀ, ਨਹੀਂ ਸੀ ਬੈਠੇ ਉਹਨਾਂ ਲੋਕਾਂ ਨੂੰ ਪਤਾ ਕਿ ਇਹ ਹਾਦਸਾ ਵੀ ਸਾਡੇ ਨਾਲ ਹੋ ਸਕਦਾ ਹੈ। ਉਡਾਨ ਭਰਨ ਜਾ ਰਿਹਾ ਸੀ, ਕਈਆਂ ਦੇ ਸੁਪਨੇ, ਕਈਆਂ ਦੇ ਅਰਮਾਨ, ਕਈਆਂ ਦੇ ਸ਼ੌਂਕ, ਹਰ ਇੱਕ ਚੀਜ਼ ਨੂੰ ਹਿਲਾ ਕੇ ਰੱਖ ਦਿੱਤਾ। ਇੰਨਾ ਕੁ ਜ਼ਿਆਦਾ ਭਿਆਨਕ ਜਹਾਜ਼ ਗਿਰਿਆ ਕਿ ਜਹਾਜ਼ 'ਤੇ ਅੱਗ ਹੀ ਲੱਗ ਗਈ ਸਿਰਫ ਤੀਹ ਸੈਕਿੰਡ ਦੇ ਅੰਦਰ ਅੰਦਰ, ਤੇ ਕਿੰਨਿਆਂ ਦੀ ਉਹਨੇ ਮੌਤ ਲੈ ਲਿੱਤੀ, ਜਿਹਦੇ ਵਿੱਚੋਂ ਸਿਰਫ ਇੱਕ ਹੀ ਇਨਸਾਨ ਬਚਿਆ। ਸੋਚ ਵੀ ਨਹੀਂ ਸਕਦਾ ਸੀ ਉਹ ਕਿ ਅਹਿਮਦਾਬਾਦ ਦੇ ਵਿੱਚ ਇੰਨਾ ਵੱਡਾ ਨੁਕਸਾਨ ਹੋ ਜਾਏਗਾ। ਕੁਝ ਬੱਚੇ ਬੈਠੇ ਹੋਣਗੇ, ਕੁਝ ਬਜ਼ੁਰਗ ਬੈਠੇ ਹੋਣਗੇ, ਕੁਝ ਜਵਾਨ ਬੈਠੇ ਹੋਣਗੇ, ਕੁਝ ਮਾਵਾਂ ਬੈਠੀਆਂ ਹੋਣਗੀਆਂ, ਤੇ ਜਿਨ੍ਹਾਂ ਦੇ ਵਿੱਚ ਨਹੀਂ ਸੀ ਪਤਾ ਉਹਨਾਂ ਨੂੰ ਕਿ ਇਹ ਕੰਮ ਵੀ ਸਾਡੇ ਨਾਲ ਹੋ ਜਾਣਾ।
ਤਦੇ ਮੈਂ ਬਾਰ-ਬਾਰ ਤੁਹਾਨੂੰ ਇੱਕ ਹੀ ਸੁਨੇਹਾ ਦਿੰਦੀ ਹਾਂ ਕਿ ਕੁਦਰਤ ਦੇ ਰੰਗਾਂ ਦਾ ਪਤਾ ਨਹੀਂ ਲੱਗਦਾ, ਘੜੀ ਪਲ 'ਚ ਮੌਸਮ ਦਾ ਪਤਾ ਨਹੀਂ ਲੱਗਦਾ। ਰੱਬ ਅੱਗੇ ਸਾਡੀ ਇੱਕ ਪੇਸ਼ ਨਹੀਂ ਚੱਲਦੀ, ਜੋ ਉਸ ਨੂੰ ਮਨਜ਼ੂਰ ਹੈ ਉਹੀਓ ਹੁੰਦਾ ਹੈ। ਜੋ ਰੱਬ ਨੇ ਸੋਚਿਆ ਹੈ ਉਹੀਓ ਹੋਣਾ। ਸਾਡੇ ਰੌਲਾ ਪਾਇਆ ਜਾਂ ਸਾਡੇ ਜ਼ੋਰ ਪਾਇਆ ਕੁਛ ਨਹੀਂ ਹੋ ਸਕਦਾ। ਮੈਨੂੰ ਬਹੁਤ ਜ਼ਿਆਦਾ ਜਦੋਂ ਮੈਂ ਇਸ ਨਿਊਜ਼ ਨੂੰ ਰਾਤੀ ਕੁਛ ਟਾਈਮ ਲਈ ਸੁਣਦੀ ਹਾਂ ਤਾਂ ਉਹ ਨਿਊਜ਼ ਜਾਂ ਸਵੇਰੇ ਮੈਂ ਦੇਖਦੀ ਹਾਂ ਤੇ ਉਹ ਬੜਾ ਹੀ ਮੈਨੂੰ ਫੀਲ ਹੋਇਆ। ਸਭ ਤੋਂ ਵੱਡਾ ਫੀਲ ਹੋਇਆ ਕਿ ਕੁਝ ਫੈਮਿਲੀ ਦੇ ਲੋਕ ਸੀ, ਮੈਕਸਿਮਮ ਦੇਖਿਆ ਜਾਵੇ ਮੀਆਂ ਬੀਬੀ, ਉਹ ਤਿੰਨ ਬੱਚੇ ਸੀ, ਛੋਟੇ ਛੋਟੇ ਬੱਚੇ ਜਿਹੜੇ ਕਿ ਲਗਾ ਲਓ ਤੁਸੀਂ, ਮੈਨੂੰ ਲੱਗਦਾ ਕਿ ਸਿਰਫ ਪੰਜਵੀਂ, ਛੇਵੀਂ ਜਾਂ ਤੀਸਰੀ ਕਲਾਸ ਵਿੱਚ ਪੜ੍ਹਨ ਵਾਲੇ ਬੱਚੇ ਹੋਣਗੇ। ਤੇ ਉਹਨਾਂ ਨੂੰ ਵਿਚਾਰਿਆਂ ਨੂੰ ਕੀ ਪਤਾ ਸੀ? ਨਹੀਂ ਸੀ ਪਤਾ ਉਹਨਾਂ ਨੂੰ। ਅੱਜ ਕੱਲ੍ਹ ਕੁਛ ਸੇਫ ਨਹੀਂ ਰਹਿ ਗਿਆ, ਕੁਛ ਵੀ ਸੇਫ ਨਹੀਂ ਰਹਿ ਗਿਆ। ਸਿਰਫ ਔਰ ਸਿਰਫ ਸੇਫ ਹੈ ਤੇ ਸਾਡੇ ਕਰਮ, ਸਾਡੀ ਕਿਸਮਤ ਤੇ ਹਰ ਵਕਤ ਪਰਮਾਤਮਾ। ਇਹ ਤਿੰਨ ਚੀਜ਼ਾਂ ਸਿਰਫ ਸਾਡੇ ਲਈ ਸੇਫ ਰਹਿ ਗਈਆਂ ਨੇ, ਸਿਰਫ ਤਿੰਨ ਚੀਜ਼ਾਂ। ਹੋਰ ਕੁਝ ਸਾਡੇ ਲਈ ਸੇਫ ਨਹੀਂ ਹੈਗਾ, ਕੁਛ ਵੀ ਸੇਫ ਨਹੀਂ ਹੈਗਾ। ਚਾਹੇ ਫਿਰ ਉਹ ਟ੍ਰੇਨ ਹੋਵੇ, ਚਾਹੇ ਫਿਰ ਉਹ ਜਹਾਜ਼ ਹੋਵੇ, ਚਾਹੇ ਹੋਏ ਚੱਲਦੇ ਹੋਏ ਜਿਹੜੇ ਆਪਣੇ ਸਾਲਮ ਹੁੰਦੇ ਆ ਉਹ ਹੋਣ, ਚਾਹੇ ਆਪਣਾ ਸੰਦ ਹੋਵੇ, ਕੁਛ ਵੀ ਸੇਫ ਨਹੀਂ ਰਹਿ ਗਿਆ। ਤਦੇ ਘਰੋਂ ਨਿਕਲਣ ਤੋਂ ਪਹਿਲਾਂ ਤੇ ਆਉਣ ਤੋਂ ਪਹਿਲਾਂ ਹਮੇਸ਼ਾ ਸ਼ੁਕਰਾਨਾ ਕਰੋ ਉਸ ਪਰਮਾਤਮਾ ਦਾ, ਜਿਸ ਰੰਗ ਵਿੱਚ ਉਹ ਰਾਜੀ ਹੈ। ਘਰੋਂ ਬਾਹਰ ਨਿਕਲ ਜਾਓ ਤੇ ਪਰਮਾਤਮਾ ਅੱਗੇ ਹੱਥ ਜੋੜੋ ਕਿ ਮੇਰੇ ਮਾਲਿਕਾ, ਮੈਂ ਘਰੋਂ ਬਾਹਰ ਜਾ ਰਿਹਾ, ਮੇਰੇ ਅੰਗ ਸੰਗ ਸਹਾਈ ਰਹਿਣਾ, ਮੇਰੇ ਅੰਗ ਸੰਗ ਚੱਲਣਾ, ਮੈਂ ਚੱਲਣ ਵਾਲਾ ਨਹੀਂ, ਤੁਸੀਂ ਮੈਨੂੰ ਲੈ ਕੇ ਜਾਣਾ ਤੰਦਰੁਸਤੀ ਦੇ ਨਾਲ। ਤੇ ਜਦੋਂ ਅਸੀਂ ਵਾਪਸ ਆਉਂਦੇ ਹਾਂ ਤੇ ਉਦੋਂ ਵੀ ਉਹਦਾ ਸ਼ੁਕਰ ਕਰੋ ਕਿ ਸ਼ੁਕਰੀਆ ਪਰਮਾਤਮਾ, ਮੈਂ ਜਿਸ ਤਰ੍ਹਾਂ ਗਿਆ ਸੀ ਉਸ ਤਰ੍ਹਾਂ ਹੀ ਵਾਪਸ ਮੁੜਿਆ, ਇਹ ਤੇਰੀ ਰਜ਼ਾ ਦੇ ਵਿੱਚ ਹੀ ਮੈਂ ਰਿਹਾ ਤੇ ਤੇਰੀ ਰਜ਼ਾ ਦੇ ਵਿੱਚ ਹੀ ਵਾਪਸ ਆਇਆ। ਜਦੋਂ ਅਸੀਂ ਹਰ ਵਕਤ ਇਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਆ ਨਾ, ਹਰ ਵਕਤ ਉਸ ਪਰਮਾਤਮਾ ਦਾ ਧੰਨਵਾਦ ਕਰਦੇ ਆ, ਤੇ ਕਰਮ, ਵਕਤ ਤੇ ਕਿਸਮਤ ਤਿੰਨੇ ਚੀਜ਼ਾਂ ਉਹ ਬਦਲ ਕੇ ਰੱਖ ਦਿੰਦਾ ਹੈ, ਤਿੰਨੇ ਚੀਜ਼ਾਂ। ਤੁਸੀਂ ਹਿਸਾਬ ਲਾਓ ਕਿ ਦੋ ਸੌ ਇਕਤਾਲੀ ਲੋਕਾਂ ਦੀ ਜਦੋਂ ਮੌਤ ਹੋਈ ਹੈ, ਉਹਦੇ ਵਿੱਚ ਸਿਰਫ ਇੱਕ ਹੀ ਇਨਸਾਨ ਕਿਉਂ ਬਚਿਆ? ਇੱਕ ਹੀ ਇਨਸਾਨ ਕਿਉਂ? ਸ਼ਾਇਦ ਇਹ ਵੀ ਵਿਧੀ ਦਾ ਵਿਧਾਨ ਹੈ, ਰੱਬ ਨੇ ਲਿਖਿਆ ਸੀ। ਬੈਠਾ ਤੇ ਉਹ ਵੀ ਉਸੇ ਹੀ ਜਹਾਜ਼ 'ਚ ਸੀ, ਹਾਦਸਾ ਤੇ ਉਹਦੇ ਵਿੱਚ ਵੀ ਹੋਇਆ ਸੀ, ਇਸ ਲਈ ਸਤ ਸ਼ੁਕਰ ਕਰਿਆ ਕਰੋ। ਜਦੋਂ ਅਸੀਂ ਕਿਤੇ ਦੂਰ ਮੁਸਾਫਰ ਦੀ ਤਰ੍ਹਾਂ ਜਾਣਾ ਹੈ ਜਾਂ ਦੂਰ ਮੁਸਾਫਰੋਂ ਵਾਪਸ ਆਣਾ ਹੈ, ਉਸ ਰੱਬ ਦਾ ਪਲ ਪਲ ਸ਼ੁਕਰ ਕਰਿਆ ਕਰੋ, ਪਲ ਪਲ। ਬਾਕੀ ਮੈਂ ਪਰਮਾਤਮਾ ਅੱਗੇ ਇਹ ਦੁਆ ਕਰਦੀ ਹਾਂ ਕਿ ਜੋ ਵਿਚਾਰੇ ਇਸ ਦੁਨੀਆ ਤੋਂ ਚਲੇ ਗਏ ਕੱਲ੍ਹ ਦੇ, ਕੁਛ ਉਡਾਰੀਆਂ ਭਰਦੇ ਸਮੇਂ, ਕੁਛ ਸੁਪਨੇ ਭਰਦੇ ਸਮੇਂ, ਮੈਂ ਉਹਨਾਂ ਨੂੰ ਦਿਲੋਂ ਇਸ ਚੀਜ਼ ਦਾ ਬਿਆਨ ਕਰਦੀ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਤੇ ਮੈਂ ਸਤ ਸ਼ੁਕਰ ਪਰਮਾਤਮਾ ਦਾ ਉਸ ਚੀਜ਼ ਦਾ ਵੀ ਕਰਦੀ ਹਾਂ ਕਿ ਹਰ ਵਕਤ ਦੀ ਤਰ੍ਹਾਂ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਹਦੀ ਰਜ਼ਾ 'ਚ ਰਾਜ਼ੀ ਰਿਹਾ ਕਰੋ, ਸਿਰਫ ਉਹਦੀ ਰਜ਼ਾ 'ਚ ਰਾਜ਼ੀ। ਮੈਂ ਬਾਰ-ਬਾਰ ਤੁਹਾਨੂੰ ਸਾਰਿਆਂ ਨੂੰ ਇਸੇ ਚੀਜ਼ ਦਾ ਬਿਆਨ ਕਰਦੀ ਹਾਂ ਕਿ ਪਰਮਾਤਮਾ 'ਚ ਬਹੁਤ ਸ਼ਕਤੀ ਹੈ, ਬਹੁਤ ਸ਼ਕਤੀ। ਅੱਜ ਕੱਲ੍ਹ ਜਿਸ ਤਰ੍ਹਾਂ ਕਲਯੁਗ ਦਾ ਪਾਰ ਚੱਲ ਰਿਹਾ ਜਾਂ ਕਲਯੁਗ ਦਾ ਪਹਿਰਾ ਚੱਲ ਰਿਹਾ, ਲੋਕ ਕਹਿੰਦੇ ਇੱਥੇ ਸਾਨੂੰ ਕਿਹੜਾ ਰੱਬ ਵੇਖਣ ਦਿਆ। ਲੋਕ ਕਹਿੰਦੇ ਕੋਈ ਗੱਲ ਨਹੀਂ, ਕਰੀ ਜਾਓ, ਸਾਡਾ ਕੀ ਲੈਣਾ ਦੇਣਾ। ਲੇਖਾ ਧਰਮਰਾਜ ਨੇ ਲੈਣਾ ਪਰਮਾਤਮਾ ਨੂੰ ਸੁਣਾ ਕੇ। ਇਸ ਲਈ ਜੋ ਕੱਲ੍ਹ ਅਹਿਮਦਾਬਾਦ ਦੇ ਵਿੱਚ ਬੀਤਿਆ, ਉਹ ਬਹੁਤ ਹੀ ਜ਼ਿਆਦਾ ਦੁੱਖ ਭਰਿਆ ਸੀ। ਮੇਰੇ ਲਈ ਤਾਂ ਬਹੁਤ ਦੁੱਖ ਭਰਿਆ ਸੀ, ਬਹੁਤ ਹੀ ਜ਼ਿਆਦਾ। ਬਾਕੀ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਔਰ ਮੇਰੀ ਗੱਲਬਾਤ ਕਿਸੇ ਤਰੀਕੇ 'ਚ ਵੀ ਕਰਨ 'ਚ ਤੁਹਾਡੇ ਮੇਰੇ ਕੋਲੋਂ ਜਾਂ ਮੇਰੇ ਬੋਲਾਂ ਦੇ ਵਿੱਚ ਕੁਝ ਗਲਤੀ ਹੋ ਗਈ ਹੋਵੇ ਤਾਂ ਮੈਂ ਦਿਲੋਂ ਤੁਹਾਡੇ ਕੋਲੋਂ ਮਾਫੀ ਮੰਗਦੀ ਹਾਂ। ਬਾਕੀ ਤੁਹਾਡੀ Monika Dhawan ਤੁਹਾਡੇ ਹਰ ਇੱਕ ਚੈਨਲ ਦੇ ਨਾਲ ਜੁੜਦੇ ਰਹਿਣਗੇ, ਗੱਲਬਾਤ ਕਰਦੇ ਰਹਿਣਗੇ। ਆਪਣਾ ਪਿਆਰ, ਸੁਨੇਹਾ, ਮੈਸੇਜ ਇਸ ਤਰ੍ਹਾਂ ਹੀ ਦਿੰਦੇ ਰਹੋ। ਧੰਨਵਾਦ ਜੀ, ਸ਼ੁਕਰੀਆ।